AM TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਅਸ਼ੋਕ ਮੈਕ ਸਵਾਗਤ ਕਰਦਾ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਪਿੰਡ ਜਮਾਲਕੇ ਤੋਂ, ਜਿੱਥੇ ਅੱਜ ਚੇਅਰਮੈਨ ਰਜਿੰਦਰ ਵਧਾਵਨ ਵੱਲੋਂ ਜੋ ਕਿ ਇੱਕ ਨੌਜਵਾਨਾਂ ਦਾ ਵੱਡਾ ਕਾਫਲਾ ਲੈ ਕੇ ਜੋ fazilka ਪਹੁੰਚਿਆ ਜਾਵੇਗਾ। ਦੱਸ ਦਈਏ ਕਿ ਜਿੱਥੇ ਕਿ ਅੱਜ ਰਾਜਪਾਲ ਗੁਲਾਬ ਚੰਦ ਕਟਾਰੀਆ ਵੱਲੋਂ ਜੋ ਕਿ ਅੱਜ ਨੌਜਵਾਨਾਂ ਨੂੰ ਨਸ਼ਿਆਂ ਦੇ ਵਿਰੁੱਧ ਜੋ ਕਿ ਅੱਜ ਇੱਕ ਰੈਲੀ ਕੱਢੀ ਜਾਣੀ ਹੈ, ਪੈਦਲ ਯਾਤਰਾ ਕੱਢੀ ਜਾਏਗੀ। ਨੌਜਵਾਨਾਂ ਨੂੰ ਨਸ਼ਿਆਂ ਦੇ ਵਿਰੁੱਧ ਜੋ ਕਿ ਜਾਗਰੂਕ ਕੀਤਾ ਜਾਵੇਗਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਕਿ ਨੌਜਵਾਨੀ ਨਸ਼ਿਆਂ ਵੱਲ ਵੱਧ ਰਹੀ ਹੈ, ਜਿਸ ਦੇ ਸਬੰਧ ਦੇ ਵਿੱਚ ਅੱਜ ਨੌਜਵਾਨਾਂ ਨੂੰ ਰਾਜਪਾਲ ਵੱਲੋਂ ਜੋ ਕਿ ਇੱਕ ਪੈਦਲ ਯਾਤਰਾ ਕੱਢ ਕੇ, ਇੱਕ ਪੈਦਲ ਮਾਰਚ ਕੱਢ ਕੇ ਨੌਜਵਾਨਾਂ ਨੂੰ ਜਾਗਰੂਕ ਕੀਤਾ ਜਾਏਗਾ। ਜਮਾਲਕੇ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਚੇਅਰਮੈਨ ਰਜਿੰਦਰ ਵਧਾਵਨ ਵੱਲੋਂ ਜੋ ਕਿ ਇਹ ਇੱਕ ਨੌਜਵਾਨਾਂ ਦਾ ਵੱਡਾ ਕਾਫਲਾ ਲੈ ਕੇ ਜਿਹੜਾ ਇੱਥੇ fazilka ਪਹੁੰਚਿਆ ਜਾਣਾ ਹੈ।
ਨਿਹਾਲ। ਜੈ ਹਿੰਦ, ਜੈ ਭਾਰਤ। ਭਾਰਤ ਮਾਤਾ ਕੀ ਜੈ। ਭਾਰਤ ਮਾਤਾ ਕੀ ਜੈ। ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ। ਸਤਿ ਸ਼੍ਰੀ ਅਕਾਲ ਜੀ ਸਾਰੇ fazilka ਵਾਸੀਆਂ ਨੂੰ। ਮੈਂ ਤੁਹਾਡਾ ਛੋਟਾ ਵੀਰ ਮਹਾਂਵੀਰ ਸਿੰਘ ਜਮਾਲਕੇ। ਅੱਜ ਮੇਰੇ ਪਿੰਡ ਦੇ ਨੌਜਵਾਨ, ਮੇਰੇ ਸਾਥੀ ਸਾਰੇ ਅੱਜ ਨਸ਼ਾ ਮੁਕਤ ਰੈਲੀ ਰੰਗਲਾ ਪੰਜਾਬ ਦੇ ਤਹਿਤ ਸਾਡੇ ਮਾਣਯੋਗ ਸ਼੍ਰੀ ਕਰਨ ਗਲੋਤਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅੱਜ fazilka ਵਿਖੇ ਨੌਜਵਾਨ, ਸਾਡੇ ਪਿੰਡ ਦੇ ਸਾਰੇ ਨੌਜਵਾਨ, ਮੇਰੇ ਸੱਜਣ, ਸਾਰੇ ਸਰਪੰਚ ਸਾਹਿਬਾਨ ਸਾਰੇ ਅੱਜ fazilka ਇਕੱਤਰ ਹੋ ਰਹੇ ਨੇ। ਆ ਸਾਰਿਆਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਅੱਜ ਆਪਣੇ ਮਾਣਯੋਗ ਗਵਰਨਰ ਸਾਹਿਬ ਪਹੁੰਚ ਰਹੇ ਨੇ ਤੇ ਆਪਾਂ ਉਹਨਾਂ ਦਾ fazilka ਤੇ ਨਿੱਘਾ ਸਵਾਗਤ ਕਰੀਏ ਅਤੇ ਮੇਰੇ ਪਿੰਡ ਵੱਲੋਂ ਸਾਰਿਆਂ ਨੂੰ ਮੇਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਰੇ ਜੀ ਵੱਧ ਚੜ੍ਹ ਕੇ ਪਹੁੰਚੋ। ਧੰਨਵਾਦ।
ਪਰਮ ਸਤਿਕਾਰਯੋਗ ਇਲਾਕਾ ਨਿਵਾਸੀਓ, ਮੈਂ ਤੁਹਾਡਾ ਛੋਟਾ ਵੀਰ ਰਾਣਾ ਰਜਿੰਦਰ ਸਿੰਘ ਜਮਾਲਕੇ, ਸਾਬਕਾ ਚੇਅਰਮੈਨ ਖੇਤੀ ਵਿਕਾਸ ਬੈਂਕ fazilka। ਤੁਹਾਨੂੰ ਪਹਿਲਾਂ ਅਪੀਲ ਕੀਤੀ ਸੀ ਤੇ ਤੁਸੀਂ ਸਾਡੀ ਅਪੀਲ ਨੂੰ ਸਵੀਕਾਰ ਕੀਤਾ, ਕਿਉਂਕਿ ਆਪਾਂ ਨਸ਼ੇ ਦੇ ਮੁਕਤ, ਨਸ਼ਾ ਮੁਕਤ ਆਪਾਂ ਪੰਜਾਬ ਬਣਾਉਣਾ, ਉਹਦੇ ਵਿੱਚ ਤੁਸੀਂ ਹਿੱਸਾ ਅੱਜ ਪਾਉਣ ਲਈ ਆਏ ਹੋ। ਮਾਣਯੋਗ ਆਪਣੇ ਰਾਜਪਾਲ ਪੰਜਾਬ ਦੇ ਗੁਲਾਬ ਚੰਦ ਕਟਾਰੀਆ ਜੀ ਦਾ, ਉਹਨਾਂ ਦਾ ਆਪਾਂ ਨਿੱਘਾ ਸਵਾਗਤ ਕਰਨ ਲਈ fazilka ਵਿਖੇ ਜਾ ਰਹੇ ਹਾਂ। ਮੇਰੇ ਵੱਡੇ ਵੀਰ ਕਰਨ ਗਲੋਤਰਾ ਜੀ ਨੇ ਕਿਹਾ ਸੀਗਾ ਆਪਾਂ ਨਸ਼ਾ ਮੁਕਤ ਦੇ ਵਿੱਚ ਆਪਾਂ ਵੱਧ ਚੜ੍ਹ ਕੇ ਹਿੱਸਾ ਲੈਣਾ। ਤੇ ਦੇਖੋ ਪੰਜਾਬ ਦੇ ਵਿੱਚ ਹਰ ਇੱਕ ਪਾਸੇ ਇਹੋ ਆਵਾਜ਼ ਹੈ ਵੀ ਆਪਾਂ ਪੰਜਾਬ ਨੂੰ ਰੰਗਲਾ ਤੇ ਨਸ਼ਾ ਮੁਕਤ ਬਣਾਉਣਾ, ਉਹਦੇ ਵਿੱਚ ਅਸੀਂ ਪੂਰਾ ਆਪਦਾ ਸਹਿਯੋਗ ਪਾ ਰਹੇ ਹਾਂ। ਮੇਰੇ ਭਰਾ, ਛੋਟਾ ਭਰਾ, ਇਹ ਰੋਹੀ ਵਾਲੇ ਤੋਂ ਸਰਪੰਚ ਨੇ, ਸਾਰੇ ਸਰਪੰਚ ਸਾਹਿਬਾਨ, ਨੰਬਰਦਾਰ ਸਾਹਿਬਾਨ ਸਾਰੇ ਇਕੱਠੇ ਹੋ ਕੇ fazilka ਵਿਖੇ ਗੁਲਾਬ ਚੰਦ ਕਟਾਰੀਆ ਜੀ ਮਾਣਯੋਗ ਰਾਜਪਾਲ ਸਾਹਿਬ ਦਾ ਸਵਾਗਤ ਕਰਨ ਲਈ ਜਾ ਰਹੇ ਹਾਂ। ਇਸ ਲਈ ਮੈਂ ਆਪ ਜੀ ਨੂੰ ਅਪੀਲ ਕਰਦਾ ਕਿ ਨਸ਼ੇ ਤੋਂ ਮੁਕਤ ਹੋ ਕੇ ਆਪਾਂ ਰਹੀਏ। ਜੋ ਆਦਮੀ ਨਸ਼ੇ ਤੋਂ ਮੁਕਤ ਹੋ ਜਾਂਦਾ, ਉਹਦੀਆਂ ਨਾ ਆਉਣ ਵਾਲੀਆਂ ਪੀੜ੍ਹੀਆਂ ਵੀ ਅੱਛੀਆਂ ਰਹਿੰਦੀਆਂ ਨੇ। ਜਿਹੜਾ ਬੰਦਾ ਨਸ਼ੇ ਨੂੰ ਤਿਆਗ ਦਿੰਦਾ ਹੈ, ਉਹਦੇ ਬੱਚੇ ਵੀ ਵਧੀਆ ਹੁੰਦੇ ਨੇ। ਜਿਹੜੇ ਬੰਦੇ ਨੂੰ ਨਸ਼ੇ ਦੀ ਲਤ ਲੱਗ ਗਈ, ਉਹ ਨਸਲਾਂ ਬਰਬਾਦ ਹੋ ਜਾਂਦੀਆਂ, ਉਹ ਨਸਲਾਂ ਕਦੇ ਰਾਜ ਨਹੀਂ ਕਰਦੀਆਂ। ਜੇਕਰ ਅਸੀਂ ਆਪਦੀ ਸਿਹਤ ਨੂੰ ਵਧੀਆ ਬਣਾਉਣਾ ਤੇ ਨਸ਼ੇ ਤੋਂ ਮੁਕਤ ਰਹੀਏ। ਮੈਂ ਇਹੀ ਸੰਦੇਸ਼ ਦੇਣਾ ਚਾਹਣਾ। ਜੈ ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ! ਵੰਦੇ ਮਾਤਰਮ!
ਸਰ, ਅੱਗੇ ਰੈਲੀ ਦਾ ਕੀ ਸ਼ਡਿਊਲ ਹੈਗਾ ਅੱਗੇ?
ਸ਼ਡਿਊਲ ਸਾਡੇ ਅੱਜ ਮਾਣਯੋਗ ਰਾਜਪਾਲ ਸਾਹਿਬ ਆ ਰਹੇ ਹਨ। ਉਹਨਾਂ ਨੇ ਨੌਜਵਾਨਾਂ ਨੂੰ, ਬੱਚਿਆਂ ਨੂੰ, ਸਰਪੰਚਾਂ ਨੂੰ, ਐਮਸੀ ਸਾਹਿਬਾਨ fazilka ਦੇ, ਹੋਰ ਮੋਹਤਬਰ ਸਾਹਿਬਾਨ, ਸਾਡੇ ਐਮਐਲਏ ਸਾਹਿਬ ਨੇ, ਚਾਰੋਂ fazilka ਦੇ ਐਮਪੀ ਸਾਹਿਬ ਨੇ, ਉਹ ਵੀ ਆਉਣਗੇ। ਸਾਰਿਆਂ ਨੇ ਆਉਣਾ ਹੈ। ਇੱਥੇ ਕੋਈ ਪਾਰਟੀਬਾਜ਼ੀ ਦੇ ਤੇ ਗੱਲ ਹੈ ਨਹੀਂ ਜੀ, ਕਿਉਂਕਿ ਸਾਰਿਆਂ ਨੇ ਅਸੀਂ ਭਾਰਤ ਦੇ ਵਾਸੀ ਹਾਂ। ਕੋਈ ਸਾਡੀ ਕੋਈ ਰਾਜਨੀਤਿਕ ਉੱਥੇ ਕੋਈ ਰੈਲੀ ਨਹੀਂ ਹੈ। ਸਿਰਫ ਤੇ ਸਿਰਫ ਅਸੀਂ ਭਾਰਤ ਦੇ ਵਾਸੀ ਹਾਂ। ਅਸੀਂ ਆਪਦੇ ਭਾਰਤ ਨੂੰ ਤੇ ਪੰਜਾਬ ਨੂੰ ਰੰਗਲਾ ਬਣਾਉਣਾ ਹੈ ਤੇ ਨਸ਼ਾ ਮੁਕਤ ਬਣਾਉਣਾ ਹੈ ਆਸਫ ਵਾਲੀ, ਕਿਉਂਕਿ ਸਾਡੀ ਜਿਹੜੀ ਵੇਖੋ fazilka ਦੀ ਸ਼ਹੀਦਾਂ ਦੀ ਧਰਤੀ ਆਸਫ ਵਾਲਾ, ਆਸਫ ਵਾਲੇ ਵਿੱਚ ਸਾਡੇ ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ ਸੀਗੀਆਂ, ਸ਼ਹੀਦ ਹੋਏ ਸੀਗੇ ਫੌਜੀ ਵੀਰ, ਉਹਨਾਂ ਦਾ ਵੀ ਅਸੀਂ ਮਨਾ ਰਹੇ ਹਾਂ। ਤੇ ਦੇਖੋ, ਇੱਕ ਤਾਂ ਪੋਹ ਦਾ ਮਹੀਨਾ ਹੈ, ਛੋਟੇ ਛੋਟੇ ਲਾਲਾਂ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਲਾਲਾਂ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ। ਮਾਤਾ ਗੁਜਰੀ ਜੀ ਨੇ ਸਾਡੇ ਲਈ ਕੁਰਬਾਨੀ, ਗੁਰੂ ਗੋਬਿੰਦ ਸਿੰਘ ਜੀ ਨੇ, ਸਾਰੇ ਪਰਿਵਾਰ ਨੇ। ਆਹ ਮਹੀਨਾ ਵੈਸੇ ਵੀ ਉਹਨਾਂ ਨੂੰ ਅਸੀਂ ਸਿਜਦਾ ਕਰਦੇ ਹਾਂ, ਉਹਨਾਂ ਨੂੰ ਪ੍ਰਣਾਮ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਹਿੰਦੂ ਸਿੱਖ ਸਾਰੇ ਹੀ ਅੱਜ ਰਾਜ ਕਰ ਰਹੇ ਹਾਂ। ਨਹੀਂ ਤਾਂ ਅੱਜ ਅਸੀਂ ਮੁਸਲਮਾਨ ਹੋਣਾ ਸੀਗਾ। ਦੇਖੋ, ਉਹਨਾਂ ਦੀ ਕੁਰਬਾਨੀਆਂ ਸਦਕਾ ਅੱਜ ਆਹ ਮਹੀਨਾ ਅਸੀਂ ਉਹਨਾਂ ਨੂੰ ਸਿਜਦਾ ਕਰੀਏ, ਉਹਨਾਂ ਨੂੰ ਅਸੀਂ ਪਾਠ ਪੂਜਾ ਕਰੀਏ, ਚਾਹੇ ਮੰਦਿਰ ਜਾਂਦੇ ਹਾਂ, ਚਾਹੇ ਗੁਰਦੁਆਰਾ ਸਾਹਿਬ ਜਾਂਦੇ ਹਾਂ, ਕਿੱਥੇ ਵੀ ਜਾਂਦੇ ਹਾਂ, ਉਹਨਾਂ ਨੂੰ ਇੱਕ ਵਾਰੀ ਨਮਸਕਾਰ, ਉਹਨਾਂ ਦੀ ਖਾਤਰ ਉਹਨਾਂ ਦਾ ਪਾਠ ਕਰੀਏ ਤੇ ਸ਼ਹੀਦਾਂ ਦੀ ਸਮਾਰਕ ਤੇ ਆਸਫ ਵਾਲਾ ਮੱਥਾ ਟੇਕ ਕੇ ਆਈਏ। ਇਹੀ ਮੈਂ ਆਪ ਜੀ ਨੂੰ ਅਪੀਲ ਕਰਦਾ। ਤੇ ਰਾਜਪਾਲ ਸਾਹਿਬ ਦਾ ਵੀ ਇਹੋ ਸੰਦੇਸ਼ ਹੋਣਾ ਹੈ, ਉਹਨਾਂ ਨੇ ਪੈਦਲ ਯਾਤਰਾ ਕਰਨੀ ਹੈ, ਸੰਜੀਵ ਸਿਨੇਮੇ ਤੋਂ ਲੈ ਕੇ ਆਪਣੇ ਘੰਟਾਘਰ ਚੌਂਕ ਤੱਕ ਪੈਦਲ ਯਾਤਰਾ ਕਰਨਗੇ। ਅਸੀਂ ਉਹਨਾਂ ਦਾ ਸਹਿਯੋਗ ਵੱਧ ਤੋਂ ਵੱਧ ਦੇਣਾ ਹੈ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਜਮਾਲਕੇ ਤੋਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਸਾਬਕਾ ਚੇਅਰਮੈਨ ਰਜਿੰਦਰ ਵਧਾਵਨ ਦੀ ਅਗਵਾਈ ਦੇ ਹੇਠ ਇੱਕ ਨੌਜਵਾਨਾਂ ਦੀ ਜੋ ਕਿ ਕਾਫਲਾ ਲੈ ਕੇ ਜਾ ਰਹੇ ਨੇ fazilka ਵਿਖੇ, ਜਿੱਥੇ ਕਿ ਅੱਜ fazilka ਵਿਖੇ ਜੋ ਰਾਜਪਾਲ ਗੁਲਾਬ ਚੰਦ ਕਟਾਰੀਆ ਜੀ ਪਹੁੰਚ ਰਹੇ ਨੇ, ਜੋ ਕਿ ਨੌਜਵਾਨਾਂ ਨੂੰ ਨਸ਼ਿਆਂ ਦੇ ਵਿਰੁੱਧ ਜਾਗਰੂਕ ਕਰਨਗੇ, ਤਾਂ ਜੋ ਆਪਣੀ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਨਿਕਲ ਸਕੇ ਔਰ ਪੈਦਲ ਮਾਰਚ ਕਰਨਗੇ। ਇਹ ਪੈਦਲ ਮਾਰਚ ਸੰਜੀਵ ਸਿਨੇਮਾ ਚੌਂਕ ਤੋਂ ਹੁੰਦਾ ਹੋਇਆ ਘੰਟਾਘਰ ਚੌਂਕ ਤੱਕ ਸਮਾਪਤ ਹੋਏਗਾ। ਜਿਸ ਤੋਂ ਬਾਅਦ ਆਪਣੇ ਸ਼ਹੀਦਾਂ ਦੀ ਸਮਾਧ ਪਿੰਡ ਆਸਫਵਾਲਾ ਵਿਖੇ ਵੀ ਨਤਮਸਤਕ ਹੋਣਗੇ। ਇਹ ਜੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਪਿੰਡ ਜਮਾਲਕੇ ਤੋਂ ਦਿਖਾ ਰਹੇ ਹਾਂ, ਜਿੱਥੇ ਚੇਅਰਮੈਨ ਰਜਿੰਦਰ ਵਧਾਵਨ ਦੀ ਅਗਵਾਈ ਦੇ ਹੇਠ ਇਹ ਨੌਜਵਾਨਾਂ ਦਾ ਕਾਫਲਾ fazilka ਪਹੁੰਚੇਗਾ। ਸੋ ਫਿਰ ਕਿਸੇ ਵੀਡੀਓ ਨਾਲ ਹਾਜ਼ਰ ਹੋਵਾਂਗੇ। ਬਣੇ ਰਹਿਣਾ ਸਾਡੇ ਨਾਲ, ਦੇਖਦੇ ਰਹਿਣਾ ਸਾਡਾ ਚੈਨਲ।